ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਦੇਖੋ ਜਿਹੜਾ anand sahib ਹੈ ਕਿਵੇਂ ਪਲੇ ਹੋਏਗਾ ਪ੍ਰੋਪਰ ਰਾਮਕਲੀ ਰਾਗ ਦੇ ਅੰਦਰ। ਐਂਡ ਅੱਜ ਕਾਫੀ ਜਾਣੇ anand sahib ਦੇ ਅੰਦਰ ਹੀ ਮਿਸਟੇਕ ਕਰਦੇ ਪਏ ਸੀਗੇ, ਤੇ ਪ੍ਰੋਪਰ ਉਹਦੀ ਸੁਰਾਂ ਜਿਹੜੀਆਂ ਨੇ ਤੇ ਉਹਦੇ ਅੰਦਰ ਜਿੱਥੇ ਜਿੱਥੇ ਉਠਾਨ ਆ ਰਿਹਾ ਵਾ, ਉਹ ਸਾਰਾ ਕੁਛ ਵੀਡੀਓ ਦੇ ਅੰਦਰ ਪ੍ਰੋਪਰ ਦੇਖ ਲਿਓ, ਵੀਡੀਓ ਸਾਰੀ ਦੇਖ ਲਿਓ। ਮੇਰਾ ਵੈਸੇ ਅੱਜ ਤੁਹਾਨੂੰ ਮੈਂ ਤਿੰਨ ਚਾਰ ਦਿਨਾਂ ਤੋਂ ਦੱਸਿਆ ਮੇਰਾ ਗਲਾ ਖਰਾਬ ਚੱਲ ਰਿਹਾ, ਤੇ ਮੇਰੀ ਆਵਾਜ਼ ਵੱਲ ਨਾ ਜਾਇਓ, ਜੋ ਮੈਂ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਨਾ ਉਹਨੂੰ ਕੋ ਕਵਰ ਕਰਨ ਦੀ ਕੋਸ਼ਿਸ਼ ਕਰਿਓ, ਠੀਕ ਹੈ ਸੰਗਤ ਜੀ। ਆ ਜਾਓ। ਰਾਮਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰੂ ਪ੍ਰਸਾਦ। ਇੱਥੋਂ ਚੱਕਣਾ ਹੈ। ਆਨੰਦ ਭਇਆ ਮੇਰੀ ਮਾਏ, ਆਨੰਦ ਭਇਆ ਮੇਰੀ ਮਾਏ, ਆਨੰਦ ਭਇਆ ਮੇਰੀ ਮਾਏ, ਆਨੰਦ ਭਇਆ ਮੇਰੀ ਮਾਏ। ਠੀਕ ਹੈ, ਸਲੋ ਦੇਖ ਲਓ ਦੁਬਾਰਾ। ਆਨੰਦ ਭਇਆ ਮੇਰੀ ਮਾਏ, ਠੀਕ ਹੈ। ਏ ਪਹਿਲਾਂ ਆਪਾਂ ਕਰਦੇ ਸੀਗੇ, ਠੀਕ ਹੈ, ਉਹ ਨਹੀਂ ਕਰਨਾ, ਹੁਣ ਇਹ ਕਰਨਾ ਵਾ। ਆਨੰਦ ਭਇਆ ਮੇਰੀ ਮਾਏ, ਆਨੰਦ ਭਇਆ ਮੇਰੀ ਮਾਏ। ਉਸ ਤੋਂ ਬਾਅਦ ਸਤਿਗੁਰੂ ਮੈਂ ਪਾਇਆ, ਸਤਿਗੁਰੂ ਮੈਂ ਪਾਇਆ, ਇਹ ਦੋ ਵਾਰੀ ਬੋਲਣਾ ਹੈ, ਠੀਕ ਹੈ। ਫਿਰ ਸਤਿਗੁਰ ਤਾ ਪਾਇਆ ਸਹਿਜ ਸੇਤੀ, ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ, ਮਨ ਵਜੀਆਂ ਵਧਾਈਆਂ। ਫਿਰ ਇਹ ਦੋ ਵਾਰੀ, ਦੋ ਦੋ ਵਾਰੀ ਬੋਲ ਕੇ ਉਸ ਤੋਂ ਬਾਅਦ ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਨ ਆਈਆਂ। ਫਿਰ ਉਸ ਤੋਂ ਬਾਅਦ ਸ਼ਬਦੋ ਤਾ ਗਾਵੋ ਹਰੀ ਕੇਰਾ, ਸ਼ਬਦੋ ਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਆਨੰਦ ਭਇਆ ਮੇਰੀ ਮਾਏ, ਆਨੰਦ ਭਇਆ ਮਾਏ, ਆਨੰਦ ਭਇਆ ਮੇਰੀ ਮਾਏ, ਆਨੰਦ ਭਇਆ ਮੇਰੀ ਮਾਏ, ਆਨੰਦ ਭਇਆ ਮੇਰੀ ਮਾਏ। ਮਤਲਬ ਤੁਸੀਂ ਸਮਝ ਗਏ ਨਾ ਮੈਂ ਕੀ ਕਹਿਣਾ ਚਾਹ ਰਿਹਾ ਵਾਂ। ਇੱਦਾਂ ਹੁਣ ਇਹ ਪ੍ਰੋਪਰ ਜਿਹੜੀ ਇਹਦੀ ਪਹਿਲੀ ਪੌੜੀ ਆ ਤੀਨ ਤਾਲ ਦੇ ਅੰਦਰ ਹੋਏਗੀ। ਹੁਣ ਜਿਹੜੀ ਇਹਦੀ ਮੇਜਰ ਲੈਅ ਹੈ, ਜਿਹੜੀ ਜਿਹੜੀ ਲੈਅ 'ਚ ਅਸੀਂ ਗਾਉਣਾ ਉਹ ਲੈਅ 'ਚ ਤੁਹਾਨੂੰ ਮੈਂ ਗਾ ਕੇ ਦਿਖਾਉਂਦਾ। ਜਿਹੜੀ ਪਹਿਲੀ ਪੌੜੀ ਹੈ, ਆਨੰਦ ਭਇਆ ਮੇਰੀ ਮਾਏ, ਆਨੰਦ ਭਇਆ ਮੇਰੀ ਮਾਏ, ਆਨੰਦ ਭਇਆ ਮੇਰੀ ਮਾਏ, ਆਨੰਦ ਭਇਆ ਮੇਰੀ ਮਾਏ। ਸਤਿਗੁਰੂ ਮੈਂ ਪਾਇਆ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ ਸੇਤੀ, ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ, ਮਨ ਵਜੀਆਂ ਵਧਾਈਆਂ। ਰਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਨ ਆਈਆਂ। ਸ਼ਬਦੋ ਤਾ ਗਾਵੋ ਹਰੀ ਕੇਰਾ, ਸ਼ਬਦੋ ਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ, ਮਨ ਜਿਨੀ ਵਸਾਇਆ। ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਆਨੰਦ ਭਇਆ ਮੇਰੀ ਮਾਏ, ਆਨੰਦ ਭਇਆ ਮੇਰੀ ਮਾਏ, ਆਨੰਦ ਭਇਆ ਮੇਰੀ ਮਾਏ, ਆਨੰਦ ਭਇਆ ਮੇਰੀ ਮਾਏ, ਭਇਆ ਮੇਰੀ ਮਾਏ, ਭਇਆ ਮੇਰੀ ਮਾਏ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਦੋਂ ਆਪਾਂ ਸੈਕਿੰਡ ਪੌੜੀ ਚੱਕਣੀ ਹੈ, ਦੂਜੀ ਪੌੜੀ, ਉਹ ਕੈਰਵੇ 'ਚ ਹੋਏਗੀ, ਠੀਕ ਆ। ਬਾਕੀ ਸਾਰੀਆਂ ਪੌੜੀਆਂ ਕੈਰਵੇ 'ਚ ਨੇ ਤੇ ਉਹ ਦੇਖੋ ਕਿਵੇਂ ਪਲੇ ਹੋਣੀ ਹੈ। ਏ ਮਨ ਮੇਰਿਆ ਤੂੰ ਸਦਾ ਰਹੂ ਹਰ ਨਾਲ, ਹਰ ਨਾਲ ਰਹੂ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ, ਅੰਗੀਕਾਰੂ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗਲਾ, ਹਾਂ ਜਿਹੜਾ ਇਹ ਤੁਹਾਨੂੰ ਦੱਸਣਾ ਸੀਗਾ, ਸਭਨਾ ਗਲਾ ਸਮਰੱਥ ਸੁਆਮੀ, ਠੀਕ ਹੈ। ਵਿੱਚ ਵਿੱਚ ਮੈਂ ਰੁਕ ਰੁਕ ਕੇ ਤੁਹਾਨੂੰ ਇਹੀ ਗੱਲਾਂ ਦੱਸਣਾ ਚਾਹ ਰਿਹਾ, ਉਹ ਗੱਲਾਂ ਨੂੰ ਕਵਰ ਕਰੋ। ਜਦੋਂ ਆ ਗਿਆ ਨਾ ਸਭਨਾ ਗਲਾ ਸਮਰੱਥ ਸੁਆਮੀ, ਉਹ ਆਪਾਂ ਇੱਥੋਂ ਗਾਉਣਾ ਫਿਰ। ਸਭਨਾ ਗਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ, ਕਹੇ ਨਾਨਕ ਮਨ ਮੇਰੇ ਸਦਾ ਰਹੂ ਹਰ ਨਾਲੇ। ਠੀਕ ਹੈ, ਮਤਲਬ ਹਰ ਇੱਕ ਪੌੜੀ ਦਾ ਜਿਹੜਾ ਐਂਡ ਹੈ, ਜਿਵੇਂ ਕਹੇ ਨਾਨਕ ਮਨ ਮੇਰੇ, ਉਸ ਤੋਂ ਪਹਿਲਾਂ ਆ ਰਿਹਾ ਨਾ ਸਭਨਾ ਗਲਾ ਸਮਰੱਥ ਸੁਆਮੀ, ਤੇ ਇਸ ਤੋਂ ਅਗਲੀ ਪੌੜੀ 'ਚ ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ, ਇਸ ਤੋਂ ਪਿਛਲਾ ਨਾਮ ਜਿਨ ਕੇ ਮਨ ਵਸਿਆ। ਮਤਲਬ ਜਦੋਂ ਆ ਗਿਆ ਨਾ ਕਹ ਨਾਨਕ ਵਾਲੀ ਆਪਣੀ ਪੌੜੀ ਆ ਗਈ, ਠੀਕ ਹੈ। ਤੇ ਉਸ ਤੋਂ ਪਹਿਲਾਂ ਵਾਲੀ ਜਿਹੜੀ ਪਹਿਲਾਂ ਵਾਲੀ ਪੰਕਤੀ ਹੋਏਗੀ ਉੱਤੋਂ ਚੱਕਣਾ ਹੈ ਸਾਨੂੰ ਜਿਹੜਾ ਦਾ ਉਠਾਨ ਹੈ। ਜਦੋਂ ਏ ਮਨ ਮੇਰਿਆ ਤੂੰ ਸਦਾ ਰਹੂ ਹਰਿ ਨਾਲੇ, ਹਰਿ ਨਾਲ ਰਹੂ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਠੀਕ ਹੈ। ਸਭਨਾ ਗਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ, ਕਹੇ ਨਾਨਕ ਮਨ ਮੇਰੇ ਸਦਾ ਰਹੂ ਹਰਿ ਨਾਲੇ। ਠੀਕ ਹੈ ਜੀ। ਉਸ ਤੋਂ ਬਾਅਦ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਇੱਥੋਂ ਹੁਣ ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ, ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ। ਸਾਚਾ ਨਾਮ ਮੇਰਾ ਆਧਾਰ, ਸਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿਟਹੁ ਜਿਸ ਦੀਆਂ ਏ ਵਡਿਆਈਆਂ। ਕਹੇ ਨਾਨਕ ਸੁਨੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੇ ਸ਼ਬਦ ਵਾਜੇ ਕਲਾ ਜਿਤ ਕਰ ਧਾਰਿਆ। ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੇ ਲਾਗੇ। ਕਹੇ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ। ਆਨੰਦ ਸੁਨੋ ਵਡ ਭਾਗੀ ਹੋ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਨਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੁਰੇ ਸਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਜੇ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।